ਇੱਕ ਸੌ ਪੈਂਤੀ ਟਰਾਲੀਆਂ ਲੈ ਗਏ ਨੇ ਉਹਨਾਂ ਦੇ। ਦੇਣਾ ਕਿਸਾਨਾਂ ਨੂੰ ਤਾਂ ਕੀ ਸੀ? ਉਹ ਵੀ ਇਹਨਾਂ ਦੇ ਕੋਈ ਆਦਮੀ ਨੇ, ਨਾਮਵਰ ਬੰਦੇ ਨੇ, ਟਰਾਲੀਆਂ ਲੈ ਗਏ, ਕੋਈ ਗਿਆਰਾਂ ਕਿਸੇ ਦੇ ਖੜੀ ਕਰ ਲਈਆਂ, ਸੱਤ ਕਿਸੇ ਦੇ ਖੜੀਆਂ ਕਰ ਲਈਆਂ, ਬਿਸਤਰੇ ਲੈ ਗਏ, ਮੰਜੇ ਲੈ ਗਏ ਚੁੱਕ ਕੇ, ਏਸੀ ਲੈ ਗਏ ਚੁੱਕ ਕੇ, ਉਹਨਾਂ ਦੇ ਚੁੱਲ੍ਹਿਆਂ ਤੱਕ ਚੁੱਕ ਕੇ ਲੈ ਗਏ। ਡਿਟੈਂਸ਼ਨ ਕਿਹਨੇ ਕੀਤੀ? ਕਿਸਾਨ ਲੀਡਰ ਫੜੇ ਕਿਹਨੇ? ਕੀ ਸੈਂਟਰ ਦੀ ਫੋਰਸਸ ਨੇ ਫੜੇ ਨੇ? ਪੈਰਾਮਿਲਟਰੀ ਫੋਰਸਸ ਫੜ ਕੇ ਲੈ ਗਈਆਂ? ਡਿਟੇਨ ਤੇ ਤੁਸੀਂ ਕੀਤਾ। ਜੇ ਕਿਸੇ ਨੇ ਤੰਬੂ ਚੁੱਕੇ, ਪੰਜਾਬ ਪੁਲਿਸ ਨੇ ਚੁੱਕੇ ਕਿ ਸੈਂਟਰਲ ਫੋਰਸਸ ਨੇ ਚੁੱਕੇ ਨੇ? ਜੇ ਉੱਥੋਂ ਟਰਾਲੀਆਂ ਖੋਹੀਆਂ ਤਾਂ ਕਿਹਨੇ ਲਈਆਂ ਨੇ? ਜੇ ਉੱਥੋਂ ਤੇ ਏਸੀ ਖੋਲ ਕੇ ਲਿਆ ਤੇ ਕੌਣ ਲੈ ਕੇ ਆਇਆ? ਜੇ ਤੁਸੀਂ ਸੋਚੋ ਕਿ ਮੈਂ ਗਵਰਨਮੈਂਟ ਦੇ ਸ਼ੋਲੇ ਗਾਊਂਗਾ ਤੇ ਪੋਸੀਬਲ ਹੈ।
ਕਹਿਣਾ ਚਾਹੁੰਦੇ ਨਹੀਂ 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 ਨਹੀਂ
ਤੁਸੀਂ ਵੇਖੋ, ਤਿੰਨ ਸਾਲ ਬੀਤ ਗਏ, ਤਿੰਨ ਸਾਲ, ਇੱਕ ਮਿੰਟ ਜੀ, ਤਿੰਨ ਸਾਲ ਬੀਤਣ ਤੋਂ ਬਾਅਦ ਹੁਣ ਇੱਕੋ ਦਮ ਧਿਆਨ ਆਇਆ ਕਿ ਯਾਰ ਅਸੀਂ ਡਰੱਗਸ ਦਾ ਹੀ ਵਾਅਦਾ ਕਿਸੇ ਨਾਲ ਕੀਤਾ। ਡਰੱਗ ਵੇਚਣ ਵਾਲੇ ਨੇ, ਜਿਹੜਾ ਪਿੰਡ ਵੀ ਨਹੀਂ ਰਹਿੰਦਾ, ਜਿੱਥੇ ਕੋਈ ਕੱਟਾ ਵੱਛਾ ਬੰਨਿਆ ਨੇ, ਉਸ ਹਵੇਲੀ ਦੇ ਇੱਕ ਇੱਕ ਕਮਰੇ ਨੂੰ ਢਾਈ ਜਾਂਦੇ। ਜਿੱਥੇ ਕੋਈ ਰਹਿੰਦਾ ਨਹੀਂ, ਉਸ ਕੱਟੇ ਵੱਛੇ ਦੀ ਹਵੇਲੀ ਨੂੰ ਢਾਈ ਜਾਂਦੇ। ਮੈਂ ਪੁੱਛਣਾ ਚਾਹੁੰਦਾ ਸਰ, ਇੱਕ ਏਆਈਜੀ ਤੁਹਾਡੀ ਸਰਕਾਰ ਨੇ ਕੱਢਿਆ, ਰਾਜਜੀਤ ਸਿੰਘ ਉਹਦਾ ਨਾਂ ਹੈ, ਭਗੌੜਾ ਵੀ ਤੁਹਾਡੀ ਸਰਕਾਰ ਨੇ ਕਰਾਇਆ, ਤੁਸੀਂ ਉਹਨਾਂ ਦਾ ਘਰਾਂ ਨੂੰ ਤੁਸੀਂ ਤੁਸੀਂ I am on my feet.
ਇੱਕ ਮਿੰਟ, ਹਾਂ ਮੰਤਰੀ ਜੀ, Please please.
Number one sir, ਮੈਨੂੰ ਦੱਸੋ ਰਾਜਜੀਤ ਸਿੰਘ ਦਾ ਉਹਦਾ ਘਰ ਨਹੀਂ ਲੱਭਾ ਪੰਜਾਬ ਪੁਲਿਸ ਨੂੰ? ਜਿਹੜਾ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਉਣ ਵਾਲਾ ਤੁਹਾਡਾ ਡੀਐਸਪੀ ਹੈ ਗੁਰਸ਼ੇਰ ਸਿੰਘ, ਉਹਦੀਆਂ ਕੋਠੀਆਂ ਨੇ, ਉਹਦੇ ਪੰਪ ਨੇ, ਕੀ ਗੱਲ ਉਹਨਾਂ ਦੇ ਘਰ ਤੇ ਪੰਪ ਨਹੀਂ ਲੱਭੇ ਢਾਣ ਵਾਸਤੇ? ਤੁਹਾਨੂੰ ਆ ਹੀ ਰਹਿ ਗਏ ਜਿਨ੍ਹਾਂ ਦਾ ਕੋਈ ਨਾਮੋ ਨਿਸ਼ਾਨ ਹੈ ਨਹੀਂ ਉਹਨਾਂ ਦਾ। ਯਾਰ ਬਹਿ ਜਾ, ਬਹਿ ਜਾ।
ਸਾਹਿਬ ਦੇ ਖਿਲਾਫ ਕਾਰਵਾਈ ਹੋਊਗੀ, ਕਰਾਂਗੇ।
ਮੈਨੂੰ ਇਹ ਡਰ ਹੈ, ਮੈਨੂੰ ਇਹ ਡਰ ਹੈ ਕਿਸੇ ਹੋਰ ਤੇ ਕਾਰਵਾਈ ਹੋਏ ਨਾ ਹੋਏ, ਇਹਨੂੰ ਨਾ ਕਿਤੇ ਡ੍ਰੌਪ ਕਰ ਦੇਣ।
ਜੀ ਬਾਜਵਾ ਜੀ,
ਮੈਨੂੰ ਇਹ ਡਰ ਹੈ ਜਿਸ ਤਰ੍ਹਾਂ ਲੱਗੇ ਨੇ ਡ੍ਰੌਪ ਕਰਨ, ਕਿਤੇ ਇਹਨੂੰ ਨਾ ਵਿਚਾਰੇ ਨੂੰ ਸੁੱਟ ਦੇਣ, ਹੋਰ ਤੇ ਕਾਰਵਾਈ ਕਿਸੇ ਤੇ ਹੋਣੀ ਕੋਈ।
ਚੇਅਰ ਨੂੰ ਚੇਅਰ ਨੂੰ ਐਡਰੈਸ ਕੀਤਾ ਜਾਵੇ। ਬਾਜਵਾ ਸਾਹਿਬ, ਚੇਅਰ ਨੂੰ ਐਡਰੈਸ।
ਹਾਂਜੀ ਚਲੋ, ਪਾਰਲੀਮੈਂਟ ਤੱਕ ਹਜ਼ਾਰ ਰੁਪਈਆ ਸੀ, ਜਦੋਂ ਪਾਰਲੀਮੈਂਟ 'ਚ ਪੈਸੇ ਨਹੀਂ ਮਿਲੇ, ਵੋਟਾਂ ਲੈਣ ਦੀ ਲੋੜ ਪਈ, ਕਹਿਤਾ ਚਲੋ ਸਾਡੇ ਕੋਲ ਯਾਰ ਗਲਤੀ ਹੋ ਗਈ, ਹੁਣ ਅਸੀਂ ਗਿਆਰਾਂ ਸੌ ਰੁਪਈਆ ਦਿਆ ਕਰਾਂਗੇ। ਉਹ ਗਿਆਰਾਂ ਸੌ ਰੁਪਏ ਨੂੰ ਵੀ ਪਾਰਲੀਮੈਂਟ ਹੋਈ ਨੂੰ ਅੱਠ ਮਹੀਨੇ ਹੋ ਗਏ, ਫੇਰ ਚੁਆਨੀ ਨਹੀਂ। ਅਸੀਂ ਇਹ ਪੁੱਛਣਾ ਚਾਹੁੰਦਾ ਕੀ ਉਹਨਾਂ ਦਾ ਕੋਈ ਪ੍ਰੋਵੀਜ਼ਨ ਕੀਤਾ? ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਬੈਠੇ ਨੇ, ਮੈਂ ਤੁਹਾਡਾ ਮਸ਼ਕੂਰ ਆ, ਦੋ ਢਾਈ ਸਾਲ ਲਿਲਕੜੀਆਂ ਕੱਢਣ ਤੋਂ ਬਾਅਦ ਉਹਨਾਂ ਨੂੰ ਪੰਜ ਸੱਤ ਮਿੰਟ ਤੁਸੀਂ ਵੀ ਦੇ ਦਿੱਤੇ, ਅਸੀਂ ਬਹੁਤ ਤੁਹਾਡੇ ਮਸ਼ਕੂਰ। ਉਹਦੀ ਕੋਈ ਸੁਣਵਾਈ ਉਸ ਵਿਚਾਰੇ ਦੀ ਕੋਈ ਨਹੀਂ ਹੋਈ। ਉਹ ਤਾਂ ਮੈਨੂੰ ਕਹਿੰਦਾ ਰਿਹਾ ਕਿ ਮੈਨੂੰ ਤੇ ਹੋਮ ਮਿਨਿਸਟਰ ਕਿਹਾ ਸੀ ਸਾ ਪ੍ਰਗਟ ਸਿੰਘ ਜੀ, ਕਿ ਮੈਨੂੰ ਕਿਹਾ ਸੀ ਮੈਂ ਹੋਮ ਮਿਨਿਸਟਰ ਤੈਨੂੰ ਲਾਊ, ਤੇਰੇ ਕੋਲ ਕੰਮ ਕਰਾਣਾ ਮੈਂ ਸਾਰਾ, ਡਰੱਗਜ਼ ਵਾਲਾ ਵੀ ਇਹ ਵੀ, ਉਹ ਵੀ ਕੰਮ ਉੱਥੇ ਦਾ ਉੱਥੇ ਹੀ ਰਹਿ ਗਿਆ। ਤੇ ਉਹਦੇ ਚੋਂ ਨਜ਼ਰ ਇਹ ਆਇਆ ਕਿ ਕੁਝ ਵੀ ਹੈ ਨਹੀਂ ਉਸ ਐਡਰੈਸ। ਬੜਾ ਤਰਸ ਆਇਆ ਗਵਰਨਰ ਸਾਹਿਬ ਤੇ ਕਿ ਉਹਨਾਂ ਦੇ ਹੱਥ ਦੇ ਵਿੱਚ ਕਿਹੋ ਜਿਹਾ ਪਲੰਦਾ ਦੇ ਕੇ ਹੱਥ 'ਚ ਫੜਾ ਦਿੱਤਾ ਜਿਹਦੇ ਵਿੱਚ ਹੀ ਕੁਝ ਨਹੀਂ। ਆ ਮੈਂ ਸਾਰੀਆਂ ਉਹਦੀਆਂ ਕੰਟਰਡਿਕਸ਼ਨਸ ਤੁਹਾਨੂੰ ਦੱਸਾਂਗਾ ਬਾਅਦ ਦੇ ਵਿੱਚ, ਬਟ ਸਾਰਿਆਂ ਨੂੰ ਪਹਿਲੇ ਸਰ ਜਿਹੜਾ ਕੱਲ ਵੇਖੋ ਤੁਹਾਡੀ ਪਾਰਟੀ ਨੇ ਇਹ ਗਵਰਨਰ ਸਾਹਿਬ ਦਾ ਜਿਹੜਾ ਤੁਹਾਡੀ ਗਵਰਨਮੈਂਟ ਬਣੀ ਹੈ ਸਰ, ਇਹ ਤਾਂ ਬੇਸਿਕ ਇਹ ਸੀ ਕਿ ਅਸੀਂ ਇੱਕ ਚੇਂਜ ਲੈ ਕੇ ਆਵਾਂਗੇ ਸਾਰੇ ਪੰਜਾਬ 'ਚ। ਕੱਲ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ ਦੇ ਸ਼ਹੀਦੀ ਦਿਵਸ ਦੇ ਉੱਤੇ ਸੀਐਮ ਸਾਹਿਬ ਉੱਥੇ ਨਵੇਂ ਸ਼ਹਿਰ ਗਏ ਨੇ ਜੀ, ਨੀਂਹ ਪੱਥਰ ਰੱਖਿਆ ਤੇ ਜਿਸ ਟਾਈਮ ਨੀਂਹ ਪੱਥਰ ਰੱਖਿਆ ਸੀ ਉਸੇ ਟਾਈਮ ਹੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜਾ ਹੈੱਡਕੁਆਟਰ ਹੈ ਆਪ ਦਾ ਸਰ, ਉੱਥੇ ਬੇਰੁਜ਼ਗਾਰ ਨੌਜਵਾਨਾਂ ਨੂੰ ਟਿਕਾ ਕੇ ਡਾਂਗਾਂ ਨਾਲ ਕੁੱਟਿਆ ਜਾਂਦਾ ਸੀ। ਤੁਸੀਂ ਵੇਖੋ, ਇੱਕ ਪਾਸੇ ਸਰਕਾਰ ਕੀ ਕਹਿ ਕੇ ਆਈ ਸੀ ਕਿ ਅਸੀਂ ਚੇਂਜ ਲੈ ਕੇ ਆਵਾਂਗੇ, ਤੇ ਇਹ ਸਾਰਾ ਹਫਤਾ ਜਿਹੜਾ ਸਰ, ਤੁਸੀਂ ਵੇਖੋ, ਸਾਡੀ ਪਹਿਚਾਨ ਪੰਜਾਬ ਦੀ ਹੈ ਜੈ ਜਵਾਨ ਤੇ ਜੈ ਕਿਸਾਨ। ਜਵਾਨਾਂ ਦਾ ਕੰਮ ਤੇ ਭਾਜਪਾ ਨੇ ਨਿਬੇੜ ਦਿੱਤਾ ਜਦੋਂ ਭਰਤੀ ਬੰਦ ਕਰ ਦਿੱਤੀ, ਨਹੀਂ ਤੇ ਕਈ ਸੌ ਸਾਲ ਤੋਂ ਲਗਾਤਾਰ ਹਰ ਪਰਿਵਾਰ ਦੇ ਵਿੱਚੋਂ ਕੋਈ ਇੱਥੇ ਇਹੋ ਜਿਹਾ ਪਰਿਵਾਰ ਨਹੀਂ ਬੈਠਾ ਜਿਹਦਾ ਡਾਇਰੈਕਟ ਇਨਡਾਇਰੈਕਟ ਆਰਮਡ ਫੋਰਸਿਸ ਨਾਲ ਤਾਅਲੁਕ ਨਾ। ਉਸ ਤੋਂ ਬਾਅਦ ਜੋ ਪਟਨਾ ਪਟਿਆਲੇ ਵਿੱਚ ਘਟਨਾ ਹੋਈ ਤੁਹਾਡੇ ਸਾਹਮਣੇ, ਅਜੇ ਤੱਕ ਵੀ ਉਹ ਵਿਰੋਧ ਉਹਦਾ ਜ਼ਬਰਦਸਤ ਚੱਲ ਰਿਹਾ। ਇੱਕ ਕਰਨਲ ਸਾਹਿਬ ਨੂੰ ਇੱਕ ਸਿੱਖ ਸਟੇਟ ਦੇ ਵਿੱਚ ਦਸਤਾਰ ਲਾਹ ਕੇ ਕੁੱਟਿਆ ਜਾਏ, ਮਾਰਿਆ। ਤੇ ਉਸ ਤੋਂ ਬਾਅਦ ਜੋ ਕਿਸਾਨਾਂ ਨਾਲ ਹੋਇਆ, ਇਹ ਪਹਿਲੀ ਵਾਰ ਇਤਿਹਾਸ 'ਚ ਵੇਖਿਆ ਕਿ ਕਿਸੇ ਨੂੰ ਘਰ ਸੱਦ ਕੇ, ਪੰਜਾਬ ਦਾ ਸਰ ਇਹ ਕਰੈਕਟਰ ਹੈ, ਉਹ ਜੇ ਸਾਡਾ ਸਖਤ ਤੋਂ ਸਖਤ ਵਿਰੋਧੀ ਵੀ ਘਰ ਆ ਜੇ ਤੇ ਉਸ ਆਦਮੀ ਨੂੰ ਅਸੀਂ ਹਮੇਸ਼ਾ ਸ਼ੈਲਟਰ ਦਿੰਦੇ ਹਾਂ। ਅਸੀਂ ਕਦੀ ਘਰ ਸੱਦ ਕੇ ਉਹਨੂੰ ਡਿਟੇਨ ਨਹੀਂ ਕਰਵਾਇਆ। ਇਹ ਪਹਿਲੀ ਗਵਰਨਮੈਂਟ ਹੈ ਜਿਹਨੇ ਡਿਟੇਨ ਕਰਾਇਆ। ਦੂਜੇ ਪਾਸੇ ਤੰਬੂ ਚੁੱਕਤੇ, ਤੇ ਤੰਬੂ ਨਿਰੇ ਨਹੀਂ ਚੁੱਕੇ। ਹੈਰਾਨੀ ਦੀ ਗੱਲ ਹੈ ਰਾਣਾ ਜੀ, ਤੰਬੂ ਨਹੀਂ ਚੁੱਕੇ, ਇੱਕ ਸੌ ਪੈਂਤੀ ਟਰਾਲੀਆਂ ਲੈ ਗਏ ਨੇ ਉਹਨਾਂ ਦੇ। ਦੇਣਾ ਕਿਸਾਨਾਂ ਨੂੰ ਤਾਂ ਕੀ ਸੀ? ਅਸੀਂ ਤੇ ਰੋਜ਼ ਮੰਗਦੇ ਹਾਂ ਕੋਈ ਕਰਜ਼ਾ ਮਾਫ ਕਰੋ ਇਹਨਾਂ ਦਾ, ਇੰਨੀਆਂ ਖੁਦਕਸ਼ੀਆਂ ਹੋ ਰਹੀਆਂ, ਕਰਜ਼ਾ ਕੀ ਕਰ ਰਹੇ? ਇੱਕ ਸੌ ਪੈਂਤੀ ਟਰਾਲੀਆਂ, ਉਹ ਵੀ ਇਹਨਾਂ ਦੇ ਕੋਈ ਆਦਮੀ ਨੇ, ਨਾਮਵਰ ਬੰਦੇ ਨੇ, ਟਰਾਲੀਆਂ ਲੈ ਗਏ, ਕੋਈ ਗਿਆਰਾਂ ਕਿਸੇ ਦੇ ਖੜੀ ਕਰ ਲਈਆਂ, ਸੱਤ ਕਿਸੇ ਦੇ ਖੜੀਆਂ ਕਰ ਲਈਆਂ, ਬਿਸਤਰੇ ਲੈ ਗਏ, ਮੰਜੇ ਲੈ ਗਏ ਚੁੱਕ ਕੇ, ਏਸੀ ਲੈ ਗਏ ਚੁੱਕ ਕੇ, ਉਹਨਾਂ ਦੇ ਚੁੱਲ੍ਹਿਆਂ ਤੱਕ ਚੁੱਕ ਕੇ ਲੈ ਗਏ।
ਬੋਲਣ ਦਿਓ ਇਹਨਾਂ ਨੂੰ।
ਤੋ ਸਾਡੀ ਗੁਜ਼ਾਰਿਸ਼ ਇਹ ਹੈ ਕਿ ਇਹ ਕਿਸ, ਦੋ ਮਿੰਟ ਹੁਣ ਗਲਤ ਕਰ ਲਿਆ, ਤਾਂ ਕਿਸ ਕਿਸਮ ਦੀ ਇਹ ਗਵਰਨਮੈਂਟ ਹੈ ਕਿ ਨਾ ਕਿਸਾਨ ਇੱਥੇ ਸੇਫ ਹੈ, ਨਾ ਜਵਾਨ ਇੱਥੇ ਸੇਫ ਹੈ।
ਹਾਂਜੀ, ਧ- ਧਾਲੀਵਾਲ ਸਾਹਿਬ, ਇਹ ਇੱਕ ਮਿੰਟ ਜੀ, ਉਹ ਕੁਝ ਕਹਿਣਾ ਚਾਹੁੰਦੇ?
ਸਰ ਮੈਨੂੰ ਵੇਖੋ, ਜੇ ਤੁਸੀਂ ਸੋਚੋ ਕਿ ਮੈਂ ਗਵਰਨਮੈਂਟ ਦੇ ਸ਼ੋਲੇ ਗਾਊਂਗਾ ਤੇ ਪੋਸੀਬਲ ਹੈ।
ਨਹੀਂ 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 ਨਹੀਂ, let let him
ਤੁਸੀਂ ਇਹ ਬਾਅਦ ਚ ਕਰ ਲਿਓ ਨਾ, don't interrupt ਮੀ।
ਸਰ ਜੀ, ਇੱਕ ਮਿੰਟ, Bajwa ਸਾਹਿਬ ਝੂਠ
ਵੇਖੋ, ਅਸੀਂ
point point
ਬੋਲੀ ਜਾਂਦੇ ਆ।
ਕਿਸੇ ਨੂੰ
of order ਕਰ ਲੈਣ।
ਸਰ, ਸੱਦਿਆ ਸੀ ਕਿ ਸੱਦਿਆ ਸੀ ਕਿ ਕੇਂਦਰ ਸਰਕਾਰ ਨੇ?
ਅਸੀਂ ਕਿ
ਇੱਕ ਮਿੰਟ, ਇੱਕ ਮਿੰਟ ਜੀ, ਸੱਦਿਆ ਸੀ ਕਿ ਕੇਂਦਰ ਸਰਕਾਰ ਨੇ?
ਹਾਂਜੀ
ਕੇਂਦਰ ਸਰਕਾਰ ਨਾਲ ਗੱਲਬਾਤ ਹੋ ਰਹੀ ਕਿਸਾਨਾਂ ਦੀ, ਪੰਜਾਬ ਸਰਕਾਰ ਨੇ ਨਹੀਂ ਸੱਦਿਆ ਉਹਨਾਂ ਨੂੰ।
ਕਿਹਦੀ? ਚਲੋ ਨਾ ਸਹੀ, ਓਕੇ, ਨਾ ਸਹੀ, ਚਲੋ ਮੇਰੀ ਗੱਲ ਸੁਣ, ਨਾ ਸਹੀ, ਨਾ ਸਹੀ, ਚਲੋ ਕੋਈ
ਤੁਸੀਂ ਕਿਉਂ ਕਿਉਂ ਗਲਤ ਕਰਦੇ ਹੋ? ਤੁਸੀਂ ਜ਼ਿੰਮੇਵਾਰ ਬੰਦੇ ਹੋ।
ਠੀਕ ਹੈ,
ਤੁਸੀਂ ਸਾਡੇ ਸਾਡੇ ਕਿਹੜਾ ਬੰਦਾ ਜਿਹਨੇ ਟਰਾਲੀ ਚੁੱਕੀ ਹੈ?
ਚਲੋ ਡਿਟੇਲ। ਅੱਛਾ ਇੱਕ ਮਿੰਟ, ਅੱਛਾ ਚਲੋ ਮੇਰੀ ਹੁਣ ਆਹ ਦੱਸੋ, ਆ ਬਹਿਸ ਹੈ ਜੀ।
ਚਲੋ
ਨਹੀਂ ਨਹੀਂ, ਦੱਸੋ ਨਾ।
ਮੈਂ ਉਹ ਮੇਰੀ ਮੈਂ ਜਵਾਬ ਦੇਣਾ ਨਾ, ਮੈਨੂੰ ਟਾਈਮ ਤੇ ਦਿਓ।
ਨਹੀਂ ਜੀ, ਮੈਂ ਗਲਤ ਨਾ ਨਾ ਬੋਲੋ ਸਰ।
ਚਲੋ ਸੈਂਟਰ ਦੀ ਇੱਕ ਮਿੰਟ, ਤੁਸੀਂ ਆ ਇਸ ਦਿਸ ਦੀ ਵੇਸ
ਸਰ, ਗਲਤ ਕਿਉਂ ਬੋਲਦੇ ਹੋ?
ਚਲੋ, ਇਹਨਾਂ ਨੂੰ ਇਹਨਾਂ ਨੂੰ ਠੀਕ ਹੈ, ਤੁਹਾਡੀ ਗੱਲ ਆ ਗਈ।
ਕਿਸੇ ਨੂੰ ਇੱਕ ਕੋਈ ਗੱਲ ਕੋਈ ਕੋਈ ਆ ਆ ਗਈ ਧਾਲੀਵਾਲ ਸਾਹਿਬ, ਆ ਗਈ ਗੱਲ, ਦੋ ਮਿੰਟ ਬੈਠੋ।
ਆਪਣਾ ਧਾਲੀਵਾਲ ਸਾਹਿਬ, ਤੁਹਾਡੀ ਗੱਲ ਆ ਗਈ, ਬੈਠੋ।
ਸਪੀਕਰ ਸਾਹਿਬ, ਕੇ ਵਿਰੋਧੀ ਧਿਰ ਦਾ ਨੇਤਾ ਸਾਰੇ ਹਾਊਸ ਨੂੰ ਗੁੰਮਰਾਹ ਕਰ ਰਿਹਾ, ਗਲਤ ਬੋਲ ਰਿਹਾ।
ਕੀ ਗੁੰਮਰਾਹ ਕਰ ਰਹੇ ਜੀ ਤੁਸੀਂ?
ਗੁੰਮਰਾਹ ਬੋਲ ਕਿਹੜੇ ਬੰਦੇ ਸਾਡੇ ਜਿਨ੍ਹਾਂ ਨੇ ਟਰਾਲੀਆਂ ਚੁੱਕੀਆਂ?
ਦੋ ਮਿੰਟ ਬੈਠੋ ਸਰ। ਆ ਤੇ ਫਿਰ ਆ ਤੇ ਫਿਰ ਕੋਈ ਤਰੀਕਾ ਹੀ ਨਾ ਹੋਇਆ।
ਇਹ ਤੇ ਸਾਨੂੰ ਆਪਣੀ ਗੱਲ ਕਰਨ ਤੇ ਹੀ ਤੁਸੀਂ ਪਾਬੰਦ ਕਰ ਰਹੇ ਹੋ।
ਨਹੀਂ ਨਹੀਂ, ਗੱਲ ਕਰੋ, ਤੁਸੀਂ ਝੂਠ ਨਾ ਬੋਲੋ।
ਬੈਠੋ।
ਤੁਸੀਂ ਤੁਸੀਂ ਕੰਟਰਡਿਕਟ, ਮੈਂ ਝੂਠ
ਤੁਸੀਂ
ਇੱਕ ਮਿੰਟ
ਨਹੀਂ ਬੋਲ ਰਿਹਾ।
ਗੱਲ ਕਰੋ, ਝੂਠ ਨਾ ਬੋਲੋ।
ਡਿਟੇਨ ਕਿਹਨੇ ਕੀਤਾ?
ਨਾ ਨਾ,
ਡਿਟੇਨ ਕਿਹਨੇ ਕੀਤਾ?
ਮੰਤਰੀ ਜੀ,
ਪੁਲਿਸ ਕੀ
ਤੁਸੀਂ ਗੱਲ ਕਰੋ,
ਮੰਤਰੀ ਜੀ,
ਕੀ ਇੱਕ ਮਿੰਟ ਯਾਰ, ਇੱਕ ਇੱਕ ਜਿਹੜੀ ਡਿਟੈਂਸ਼ਨ, ਜਿਹੜੀ ਕਿਸਾਨ ਲੀਡਰਾਂ
ਗੱਲ ਕਰੋ, ਝੂਠ ਨਾ ਬੋਲੋ। ਗੱਲ ਕਰੋ, ਝੂਠ ਕਿਉਂ ਬੋਲਦੇ ਹੋ?
ਚੇਅਰ ਨੂੰ ਐਡਰੈਸ ਕੀਤਾ ਜਾਵੇ,
ਦੀ ਡਿਟੈਂਸ਼ਨ ਹੋਈ, ਉਹ ਕਿਹਨੇ ਕੀਤਾ ਡਿਟੇਨ?
ਨਹੀਂ, ਤੁਸੀਂ ਗੱਲ ਕਰੋ ਸਰ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਇਹ ਕੋਈ ਹੈ ਤਰੀਕਾ ਜੀ? ਤੁਸੀਂ ਆਪਣੀ ਸਪੀਕਰ ਸਾਹਿਬ ਨਾਲ ਗੱਲ
ਮ- ਮੰਤਰੀ ਜੀ ਬੈਠੋ,
ਨਹੀਂ ਨਹੀਂ ਨਹੀਂ,
ਕਰੋ। ਸਪੀਕਰ ਸਾਹਿਬ, ਮੇਰੀ ਬੇਨਤੀ ਸੁਣੋ, ਅਸੀਂ ਕਿਸੇ ਨੂੰ, ਇੱਕ ਮਿੰਟ ਯਾਰ, ਅਸੀਂ ਸਰ ਇੱਕ ਮਿੰਟ
ਅਸੀਂ ਇਹ ਕਹਿੰਦੇ, ਅਸੀਂ ਕਹਿੰਦੇ ਗੱਲ ਕਰੋ, ਝੂਠ ਨਾ ਬੋਲੋ, ਝੂਠ ਨਾ ਬੋਲੋ, ਬਸ ਇੰਨੀ ਗੱਲ ਹੈ।
ਸਰ, ਮੇਰੀ ਇੱਕ ਮਿੰਟ ਸਰ, ਇੱਕ ਮਿੰਟ, ਚਲੋ ਛੱਡ ਲਓ ਯਾਰ, ਦੋ ਮਿੰਟ, ਇੱਕ ਮਿੰਟ ਸਰ।
ਹਾਂ।
ਡਿਟੈਂਸ਼ਨ ਕਿਹਨੇ ਕੀਤੀ? ਕਿਸਾਨ ਲੀਡਰ ਫੜੇ ਕਿਹਨੇ? ਕੀ ਸੈਂਟਰ ਦੀ ਫੋਰਸਸ ਨੇ ਫੜੇ ਨੇ? ਪੈਰਾਮਿਲਟਰੀ ਫੋਰਸਸ ਫੜ ਕੇ ਲੈ ਗਈਆਂ? ਡਿਟੇਨ ਤੇ ਤੁਸੀਂ ਕੀਤਾ। ਜੇ ਕਿਸੇ ਨੇ ਤੰਬੂ ਚੁੱਕੇ, ਪੰਜਾਬ ਪੁਲਿਸ ਨੇ ਚੁੱਕੇ ਕਿ ਸੈਂਟਰਲ ਫੋਰਸਸ ਨੇ ਚੁੱਕੇ ਨੇ? ਜੇ ਇੱਥੋਂ ਟਰਾਲੀਆਂ ਖੋਹੀਆਂ ਤਾਂ ਕਿਹਨੇ ਲਈਆਂ ਨੇ? ਜੇ ਇੱਥੋਂ ਤੇ ਏਸੀ ਖੋਲ ਕੇ ਲਿਆ ਤੇ ਕੌਣ ਲੈ ਕੇ ਆਇਆ? ਮੈਂ ਕਿਸੇ ਦਾ ਨਾਂ ਨਹੀਂ ਲਿਆ, ਮੈਂ ਕਿਸੇ ਦਾ ਨਾਂ ਨਹੀਂ ਲਿਆ। ਮੈਂ ਤਾਂ ਤੁਹਾਨੂੰ ਪੁੱਛਣ, ਲੈ ਕੇ ਕੌਣ ਆਇਆ, ਲੈ ਕੇ ਕੌਣ ਆਇਆ?
ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ ਜੀ।
ਚਲੋ ਇੱਕ ਮਿੰਟ ਸਰ, ਇੱਕ ਮੇਰੇ ਮੈਨੂੰ ਗੱਲ ਕਰ ਲੈਣ ਦਿਓ ਸਰ।
ਜੀ ਹਾਂ
ਚਲੋ ਨਹੀਂ ਇਹਨਾਂ ਨੂੰ ਪਸੰਦ ਹੀ ਨਾ ਸਹੀ। ਹੁਣ ਸਰ ਮੇਰੀ ਮੇਰੀ ਚਲੋ ਨਾ ਸਹੀ, ਰਹਿਣ ਦਿੰਦੇ ਆ। ਕੋਹਲੀ ਸਾਹਿਬ, ਚੱਲ ਸਾਨੂੰ ਦੋ ਮਿੰਟ ਆਪਣੀ ਗੱਲ ਕਰ।
ਕੋਹਲੀ ਸਾਹਿਬ, ਮੈਂ ਦੋ ਮਿੰਟ ਬਾਅਦ ਤੁਹਾਨੂੰ ਮੈਂ ਟਾਈਮ ਦੇਵਾਂਗਾ ਤੁਹਾਨੂੰ ਜੀ। ਹਾਂ ਜੀ, ਪਲੀਜ਼ ਤੁਸੀਂ ਬਾਜਵਾ ਜੀ ਚੇਅਰ ਨੂੰ ਐਡਰੈਸ ਕਰੋ।
ਤੁਸੀਂ ਕੋਹਲੀ ਸਾਹਿਬ, ਤੁਹਾਡੇ ਤੇ ਤਾਂ ਗੱਲ ਹੀ ਕਿਸੇ ਨੇ ਨਹੀਂ। ਚਲੋ ਮੈਂ ਤੁਹਾਨੂੰ ਐਡਰੈਸ ਕਰਨਾ, ਕੋਹਲੀ ਸਾਹਿਬ ਦਾ ਤਾਂ ਨਾਂ ਹੀ ਕਿਸੇ ਨੇ ਲਿਆ ਜੀ। ਇਹ ਤੇ ਐਵੇਂ ਕੋਈ ਗੁਆਂਢ ਦੇ ਵਿੱਚ ਕੋਈ ਹੋਣਾ, ਐਵੇਂ ਗੁੱਸਾ ਕਰੀ ਜਾਂਦੇ।
ਤੁਸੀਂ ਤੁਸੀਂ ਦੱਸੋ।
ਅੱਛਾ ਚਲੋ, ਹੁਣ ਦੂਜੀ ਮੇਰੀ ਬੇਨਤੀ ਸਰ ਸੁਣੋ।
ਚਲੋ ਜੀ।
ਆਪਾਂ ਕਿਸਾਨਾਂ ਦੀ ਗੱਲ ਕਰਨੀ। ਪਿੱਛੇ ਝੋਨੇ ਦੇ ਸੀਜ਼ਨ 'ਚ ਤੁਹਾਡਾ ਦਾਸ ਪੰਜਾਬ ਦੇ ਆਲਮੋਸਟ ਮਾਲਵੇ ਵਿੱਚ, ਦੁਆਬੇ ਵਿੱਚ, ਮਾਝੇ ਵਿੱਚ ਆਲਮੋਸਟ ਸਾਰੀਆਂ ਮੰਡੀਆਂ 'ਚ ਮੈਂ ਗਿਆ। ਚੀਫ ਮਿਨਿਸਟਰ ਸਾਹਿਬ ਦੀ ਆਪਣੀ ਮੰਡੀ 'ਚ ਵੀ ਵੀਹ ਵੀਹ ਪੱਚੀ ਪੱਚੀ ਦਿਨ ਝੋਨਾ ਨਹੀਂ ਚੁੱਕਿਆ। ਚਲੋ ਬਾਅਦ 'ਚ ਚੁੱਕਿਆ ਵੀ ਗਿਆ। ਟੋਟਲ ਝੋਨਾ ਜਿਹੜਾ ਸੀ ਐਕਸਪੈਕਟਡ, ਜਿਹਦੀ ਸੀਸੀ ਲਿਮਿਟ ਸੀ, ਉਹ ਇੱਕ ਲੱਖ ਪਚਾਸੀ ਹਜ਼ਾਰ ਮੈਟ੍ਰਿਕ ਟਨ ਸੀ, ਬਟ ਖਰੀਦ ਆਈ ਇੱਕ ਲੱਖ ਪਚੱਤਰ ਹਜ਼ਾਰ। ਦੋ ਸੌ ਰੁਪਇਆ ਫੀ ਕੁਇੰਟਲ ਦੀ ਲੁੱਟ ਹੋਈ, ਦੋ ਸੌ ਰੁਪਇਆ ਫੀ ਕੁਇੰਟਲ ਦੀ ਲੁੱਟ ਹੋਈ। ਤਾਂ ਤੁਹਾਡੇ deputy commissioners, food and supply ਮਹਿਕਮਾ ਇਨਵੋਲਵਡ ਹੈ ਸਰ ਉਹਦੇ ਚ। ਇਹ ਪੈਂਤੀ ਸੌ ਤੋਂ ਲੈ ਕੇ ਚਾਰ ਹਜ਼ਾਰ ਕਰੋੜ ਰੁਪਇਆ ਕਿਸਾਨਾਂ ਦੀ ਜੇਬ ਚੋਂ ਨਿਕਲਿਆ। ਕਿਰਪਾ ਕਰਕੇ ਇਹਦੇ ਤੇ ਕੋਈ ਕਿਸੇ ਕਿਸਮ ਦੀ ਇੰਡੀਪੈਂਡੈਂਟ ਇਨਕੁਆਇਰੀ ਹੋ ਸਕਦੀ ਕਿ ਕਿਸਾਨਾਂ ਦੀ ਜੇਬ ਚੋਂ ਚਾਰ ਹਜ਼ਾਰ ਕਰੋੜ ਰੁਪਇਆ ਕੱਢ ਕੇ ਕੌਣ ਲੈ ਕੇ ਗਿਆ? ਇਹ ਬੜਾ ਇੱਕ ਸੰਗੀਨ ਮਸਲਾ ਹੈ ਸਰ, ਇਹਦੇ ਬਾਰੇ ਕੋਈ ਵੇਰਵਾ ਗਵਰਨਰ ਸਾਹਿਬ ਦਾ ਹੈ ਨਹੀਂ। ਹੁਣ ਅਗਲੀ ਗੱਲ ਸਰ, ਇਹਦੇ 'ਚ ਮੈਂ ਗੱਲ ਕਰਾਂ ਹੁਣ ਜਿਹੜੀਆਂ ਤੁਹਾਡੀਆਂ ਕੁਝ ਗਾਰੰਟੀ ਸਨ। ਇੱਕ ਗਾਰੰਟੀ ਸੀ ਤੁਹਾਡੀ ਸਰਕਾਰ ਦੀ, ਤੁਹਾਡੀ ਜਮਾਤ ਦੀ, ਆਮ ਆਦਮੀ ਪਾਰਟੀ ਦੇ ਕਨਵੀਨਰ ਸਾਹਿਬ, ਕਿ ਪੰਜਾਬ ਦੇ ਵਿੱਚ ਸਾਡੀ ਸਰਕਾਰ ਆਏਗੀ, ਅਸੀਂ ਅਠਾਰਾਂ ਸਾਲ ਤੋਂ ਉੱਤੇ ਜਿੰਨੀਆਂ ਵੋਟਰ ਔਰਤਾਂ ਨੇ, ਦੋ ਕਰੋੜ ਚੋਂ ਇੱਕ ਕਰੋੜ ਹੈ, ਪੰਜਾਹ ਪਰਸੈਂਟ ਪੋਪੂਲੇਸ਼ਨ, ਤਿੰਨ ਸਾਲ ਗੁਜ਼ਰ ਗਏ ਨੇ ਅਸ਼ਵਨੀ ਜੀ, ਤਿੰਨ ਸਾਲ ਕਿਸੇ ਸਾਡੀ ਮਾਤਾ ਨੂੰ, ਭੈਣ ਨੂੰ, ਬੱਚੀ ਨੂੰ, ਚਲੋ ਤੁਹਾਡੇ ਵੱਲ ਹੋ ਜਾਂਦਾ, ਮੈਂ ਉਧਰ ਨਹੀਂ ਜਾਂਦਾ।
ਚੇਅਰ ਨੂੰ ਐਡਰੈਸ ਕਰੋ ਜੀ। ਉੱਧਰ ਤੁਸੀਂ ਰਹਿਣ।
ਮੇਰੀ ਗਿਆਰਾਂ ਸੌ ਰੁਪਏ ਦਾ ਵਾਅਦਾ ਕੀਤਾ ਸਰ, ਤਿੰਨ ਸਾਲ ਹੋ ਗਏ। ਮੈਂ ਫਾਈਨੈਂਸ ਮਿਨਿਸਟਰ ਸਾਹਿਬ ਨੂੰ ਗੁਜ਼ਾਰਿਸ਼ ਕਰੂੰਗਾ, ਬਜਟ ਆਣਾ, ਕਿ ਉਹਦੇ 'ਚ ਕੋਈ ਪ੍ਰੋਵੀਜ਼ਨ ਕੀਤਾ ਉਹਨਾਂ ਦਾ? ਤੁਹਾਡਾ ਇਹ ਵਾਅਦਾ ਸੀ, ਵੋਟਾਂ ਲਈਆਂ, ਸਰਕਾਰ 'ਚ ਬੈਠੇ ਹੋ, ਪੰਜਾਹ ਪਰਸੈਂਟ ਲੋਕਾਂ ਦੀਆਂ ਬੋਰੇ ਭਰ ਲਏ ਤੁਸੀਂ ਝੂਠ ਬੋਲ ਬੋਲ ਕੇ, ਸਾਈਨ ਕਰਾ ਕਰਾ ਕੇ, ਉਹਨਾਂ ਦੇ ਟੈਲੀਫੋਨ ਐਡਰੈਸ ਲੈ ਲੈ ਕੇ। ਔਰਤਾਂ ਕਿਸੇ ਨੂੰ ਫੋਨ ਨੰਬਰ ਤੇ ਐਡਰੈਸ ਨਹੀਂ ਦਿੰਦੀਆਂ, ਤਾਂ ਵੀ ਕਰਵਾਇਆ ਗਿਆ ਕਿ ਉਹਨਾਂ ਕਿਹਾ ਸ਼ਾਇਦ ਇਸ ਗੱਲੋਂ ਹੀ ਨਾ ਕੰਮ ਰਹਿ ਜੇ। ਪਾਰਲੀਮੈਂਟ ਤੱਕ ਹਜ਼ਾਰ ਰੁਪਈਆ ਸੀ, ਜਦੋਂ ਪਾਰਲੀਮੈਂਟ 'ਚ ਪੈਸੇ ਨਹੀਂ ਮਿਲੇ, ਵੋਟਾਂ ਲੈਣ ਦੀ ਲੋੜ ਪਈ, ਕਹਿਤਾ ਚਲੋ ਸਾਡੇ ਕੋਲ ਯਾਰ ਗਲਤੀ ਹੋ ਗਈ, ਹੁਣ ਅਸੀਂ ਗਿਆਰਾਂ ਸੌ ਰੁਪਈਆ ਦਿਆ ਕਰਾਂਗੇ। ਉਹ ਗਿਆਰਾਂ ਸੌ ਰੁਪਏ ਨੂੰ ਵੀ ਪਾਰਲੀਮੈਂਟ ਹੋਈ ਨੂੰ ਅੱਠ ਮਹੀਨੇ ਹੋ ਗਏ, ਫੇਰ ਚੁਆਨੀ ਨਹੀਂ। ਅਸੀਂ ਇਹ ਪੁੱਛਣਾ ਚਾਹੁੰਦਾ ਕਿ ਉਹਨਾਂ ਦਾ ਕੋਈ ਪ੍ਰੋਵੀਜ਼ਨ ਕੀਤਾ? ਐਂਡ ਮੈਂ ਇਹ ਵੀ ਗੱਲ ਸਪੀਕਰ ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਹੁਣ ਇਹ ਨਹੀਂ ਕਿ ਜਦੋਂ ਮਹੀਨੇ ਦੋ ਰਹਿ ਗਏ ਗਿਆਰਾਂ ਗਿਆਰਾਂ ਸੌ ਰੁਪਈਆ ਦੋ, ਛੱਤੀ ਹਜ਼ਾਰ ਹਰ ਵੋਟਰ ਜਿਹੜੀ ਪੰਜਾਬ ਦੀ ਸਾਡੀ ਭੈਣ ਮਾਂ ਹੈ, ਉਹ ਛੱਤੀ ਹਜ਼ਾਰ ਰੁਪਈਆ ਉਹਦਾ ਹੁਣ ਤੱਕ ਦਾ ਬਕਾਇਆ। It comes to ਛੱਤੀ ਹਜ਼ਾਰ ਕਰੋੜ। ਹਜ਼ਾਰ ਕਰੋੜ ਰੁਪਏ ਦਾ ਮਤਲਬ ਹੈ ਮਹੀਨੇ ਦਾ ਬਾਰਾਂ ਹਜ਼ਾਰ, ਸਾਲ ਦਾ, ਤਿੰਨਾਂ ਸਾਲਾਂ ਦਾ ਮਤਲਬ ਹੈ ਛੱਤੀ ਹਜ਼ਾਰ ਕਰੋੜ। ਨੰਬਰ ਦੋ, ਅਗਲੀ ਆ ਗਈ ਹੁਣ ਗੱਲ ਸਰ, ਕੇਜਰੀਵਾਲ ਸਾਹਿਬ ਦਾ ਵਾਅਦਾ ਸੀ ਕਿ ਜਿੱਦਣ ਬਰਗਾੜੀ ਤੇ ਬਹਿਬਲ ਕਲਾਂ, ਜਿਹੜੀ ਹਰ ਪੰਜਾਬੀ ਦੇ ਦਿਲ ਨਾਲ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਕੇਸਿਸ ਤੁਹਾਡੇ ਆਪਣੇ ਏਰੀਏ ਦੇ ਨੇ, ਮੈਨੂੰ ਪਤਾ ਤੁਹਾਡਾ ਵੀ ਮਨ ਬੜਾ ਚਿੰਤਿਤ ਹੈ, ਦਿਲ ਤੁਹਾਡਾ ਵੀ ਬੜਾ ਦੁਖਦਾ। ਉਹਨਾਂ ਨੇ ਇੱਕੋ ਗੱਲ ਕਹੀ ਸੀ, ਕੁੰਵਰ ਵਿਜੇ ਪ੍ਰਤਾਪ ਸਿੰਘ ਪਤਾ ਨਹੀਂ ਕਿੱਥੇ ਚਲੇ ਗਏ, ਇੱਥੇ ਹੋਣਾ ਚਾਹੀਦਾ ਸੀ। ਉਹਨਾਂ ਨਾਲ ਖੜੇ ਕਰਕੇ ਕਿਹਾ ਸੀ ਕਿ ਮੇਰੇ ਕੋਲ ਕੁੰਵਰ ਵਿਜੇ ਪ੍ਰਤਾਪ ਸਿੰਘ ਹੈ, ਜਿੱਦਣ ਕੋਈ ਇਮਾਨਦਾਰ ਮੁੱਖ ਮੰਤਰੀ ਆਇਆ, ਚੌਵੀ ਘੰਟਿਆਂ 'ਚ ਜਿਹੜੀ ਅਸੀਂ ਸਿੱਟ ਬਿਠਾਈ ਹੈ, ਜਿਹਦਾ ਉਹ ਮੈਂਬਰ ਸੀ ਕੁੰਵਰ ਵਿਜੇ ਪ੍ਰਤਾਪ, ਅਸੀਂ ਉਹਨੂੰ ਲਾਗੂ ਕਰਾਵਾਂਗੇ ਤੇ ਸਾਰਿਆਂ ਨੂੰ ਕਟਹਿਰੇ ਦੇ ਵਿੱਚ ਖੜਾ ਕਰਕੇ ਜੇਲ੍ਹਾਂ 'ਚ ਦਵਾਵਾਂਗੇ। ਤਿੰਨ ਸਾਲ ਬੀਤਣ ਤੋਂ ਬਾਅਦ ਸਰ ਅੱਧੇ ਤੋਂ ਵੱਧ ਕੇਸਿਸ ਪੰਜਾਬ 'ਚੋਂ ਹੁਣ ਯੂਨੀਅਨ ਟੈਰੀਟਰੀ ਚਲੇ ਗਏ। ਗਵਰਨਮੈਂਟ ਨੇ ਕਿਤੇ ਵੀ, ਤੁਹਾਡੇ ਐਡਵੋਕੇਟ ਜਨਰਲ ਨੇ, ਤੁਹਾਡੀ ਗਵਰਨਮੈਂਟ ਨੇ ਕਿਤੇ ਅਪੋਜ਼ ਨਹੀਂ ਕੀਤਾ। ਇਸ ਤੋਂ ਵੱਡੇ ਅਫਸੋਸ ਵਾਲੀ ਗੱਲ ਕੀ ਹੋ ਸਕਦੀ? ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਬੈਠੇ ਨੇ, ਮੈਂ ਤੁਹਾਡਾ ਮਸ਼ਕੂਰ ਆ। ਦੋ ਢਾਈ ਸਾਲ ਲਿਲਕੜੀਆਂ ਕੱਢਣ ਤੋਂ ਬਾਅਦ ਉਹਨਾਂ ਨੂੰ ਪੰਜ ਸੱਤ ਮਿੰਟ ਤੁਸੀਂ ਵੀ ਦੇ ਦਿੱਤੇ, ਅਸੀਂ ਬਹੁਤ ਤੁਹਾਡੇ ਮਸ਼ਕੂਰ। ਉਹਦੀ ਕੋਈ ਸੁਣਵਾਈ ਉਸ ਵਿਚਾਰੇ ਦੀ ਕੋਈ ਨਹੀਂ ਹੋਈ। ਉਹ ਤਾਂ ਮੈਨੂੰ ਕਹਿੰਦਾ ਰਿਹਾ ਕਿ ਮੈਨੂੰ ਤੇ ਹੋਮ ਮਿਨਿਸਟਰ ਕਿਹਾ ਸੀ ਸਾ ਪ੍ਰਗਟ ਸਿੰਘ ਜੀ, ਕਿ ਮੈਨੂੰ ਕਿਹਾ ਸੀ ਮੈਂ ਹੋਮ ਮਿਨਿਸਟਰ ਤੈਨੂੰ ਲਊ, ਤੇਰੇ ਕੋਲ ਕੰਮ ਕਰਾਣਾ ਮੈਂ ਸਾਰਾ, ਡਰੱਗਸ ਵਾਲਾ ਵੀ, ਇਹ ਵੀ, ਉਹ ਵੀ ਕੰਮ ਉੱਥੇ ਦਾ ਉੱਥੇ ਹੀ ਰਹਿ ਗਿਆ। ਹੁਣ ਡਰੱਗ ਫ੍ਰੀ ਸਟੇਟ ਦੀ ਗੱਲ ਕਰ ਲਈਏ। ਕੇਜਰੀਵਾਲ ਸਾਹਿਬ ਦਾ ਕਹਿਣਾ ਸੀ ਚਾਰਾਂ ਮਹੀਨਿਆਂ, ਸੁਖਪਾਲ ਸਿੰਘ ਜੀ, ਡਰੱਗ ਨਹੀਂ ਲੱਭੇਗਾ ਇੱਥੇ ਚਾਰਾਂ ਮਹੀਨਿਆਂ 'ਚ। ਤੇ ਤੁਸੀਂ ਵੇਖੋ ਤਿੰਨ ਸਾਲ ਬੀਤ ਗਏ, ਤਿੰਨ ਸਾਲ, ਇੱਕ ਮਿੰਟ ਜੀ, ਤਿੰਨ ਸਾਲ ਬੀਤਣ ਤੋਂ ਬਾਅਦ ਹੁਣ ਇੱਕੋ ਦਮ ਧਿਆਨ ਆਇਆ ਕਿ ਯਾਰ ਅਸੀਂ ਡਰੱਗਸ ਦਾ ਹੀ ਵਾਅਦਾ ਕਿਸੇ ਨਾਲ ਕੀਤਾ। ਇੱਕ ਮਿੰਟ, ਦੋ ਮਿੰਟ, ਸਾਨੂੰ ਆ ਲੱਗੇ ਅੱਛਾ ਬੇਨਤੀ, ਉਹ ਮੇਰੀ ਉਹ ਬਹਿ ਤੇ ਜਾ ਯਾਰ, ਉਹ ਮੇਰੀ ਬਹਿ ਆਸਰ ਹੁਣ ਕੋਈ ਗੱਲ ਤੇ ਕਰ ਲੈਣ। ਅਸੀਂ ਹੁਣ ਗਵਰਨਮੈਂਟ ਸਰ ਮੇਰੀ ਬੇਨਤੀ, ਬਹਿ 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 ਬਹਿ, ਕਾਹਲੇ ਨਹੀਂ ਪਈ, ਕਾਹਲੇ ਨਹੀਂ ਪਈ।
ਬੈਠੋ, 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 ਬੈਠੋ।
ਹੁਣ ਸਰ ਮੇਰੀ ਬੇਨਤੀ ਹੈ, ਇੱਕ ਮੇਰੀ ਬੇਨਤੀ ਹੈ ਸਰ, ਇੱਕ ਮਿੰਟ।
ਚਲੋ ਇੱਧਰ ਤੁਸੀਂ ਚੇਅਰ ਨੂੰ ਐਡਰੈਸ ਕਰੋ।
ਹੁਣ ਕੰਮ ਸ਼ੁਰੂ ਕੀਤਾ, ਅਸੀਂ ਗਵਰਨਮੈਂਟ ਦੀ ਸਪੋਰਟ ਕਰਾਂਗੇ, ਅਸੀਂ ਗਵਰਨਮੈਂਟ ਦੀ ਸਪੋਰਟ ਕਰਾਂ। ਮੇਰੀ ਗੱਲ ਤੇ ਸੁਣ ਲਓ ਯਾਰ, ਸਾਡੀ ਗੱਲ ਤੇ ਸੁਣ ਲਓ ਸਾਡੀ। ਤੁਸੀਂ ਉਹ ਜਿਹਨੇ ਗੁਟਕਾ ਫੜਿਆ ਉਹਨੂੰ ਤੋਰ ਤੇ ਆਨੇ ਵਾਲੀ ਥਾਂ ਤੇ, ਹੁਣ ਤੁਹਾਡੀ ਵਾਰੀ ਵੀ ਆ ਗਈ ਹੈ। ਹਾਂ, ਅੱਛਾ ਹੁਣ ਮੇਰੀ ਗੱਲ ਸੁਣ ਲਓ ਇੱਕ ਮਿੰਟ ਸਰ। ਹੁਣ ਛੋਟੀਆਂ ਮੱਛੀਆਂ ਨੂੰ ਜਿਹੜੇ ਡਰੱਗ ਕੋਈ ਵੇਚਣ ਵਾਲੇ ਨੇ, ਉਹਨਾਂ ਜਿਹੜਾ ਪਿੰਡ ਵੀ ਨਹੀਂ ਰਹਿੰਦਾ। ਦੋ ਮਿੰਟ ਸੇਠ ਸਾਹਿਬ ਬਹਿ ਜਾਓ ਸਰ। ਜਿਹੜੇ ਜਿਹੜੇ ਡਰੱਗ ਵੇਚਣ ਵਾਲੇ ਨੇ, ਜਿਹੜਾ ਪਿੰਡ ਵੀ ਨਹੀਂ ਰਹਿੰਦਾ, ਜਿੱਥੇ ਕੋਈ ਕੱਟਾ ਵੱਛਾ ਬੰਨਿਆ ਨੇ, ਉਸ ਹਵੇਲੀ ਦੇ ਇੱਕ ਇੱਕ ਕਮਰੇ ਨੂੰ ਢਾਈ ਜਾਂਦੇ। ਜਿੱਥੇ ਕੋਈ ਰਹਿੰਦਾ ਨਹੀਂ, ਉਸ ਕੱਟੇ ਵੱਛੇ ਦੀ ਹਵੇਲੀ ਨੂੰ ਢਾਈ ਜਾਂਦੇ। ਮੈਂ ਪੁੱਛਣਾ ਚਾਹੁੰਦਾ ਸਰ, ਇੱਕ ਏਆਈਜੀ ਤੁਹਾਡੀ ਸਰਕਾਰ ਨੇ ਕੱਢਿਆ, ਰਾਜਜੀਤ ਸਿੰਘ ਉਹਦਾ ਨਾਂ ਹੈ, ਭਗੌੜਾ ਵੀ ਤੁਹਾਡੀ ਸਰਕਾਰ ਨੇ ਕਰਾਇਆ। ਉਹ ਮੈਨੂੰ ਦੱਸੋ, ਉਹ ਮੈਨੂੰ ਦੱਸੋ, ਉਹ ਬਹਿ ਜਾ ਯਾਰ, ਬਹਿ ਜਾਓ ਇੱਕ ਮਿੰਟ, ਗੱਲ ਮੈਂ ਕਰ ਰਿਹਾ।
ਇਹ ਚੇਅਰ ਨੂੰ ਐਡਰੈਸ ਕਰੋ ਜੀ, ਚੇਅਰ ਨੂੰ ਐਡਰੈਸ ਕਰੋ।
ਤੁਸੀਂ ਉਹਨਾਂ ਦਾ ਘਰਾਂ ਨੂੰ ਤੁਸੀਂ
ਇੱਕ ਮਿੰਟ। ਹਾਂ ਮੰਤਰੀ ਜੀ, ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ,
ਸਭ ਦੇ ਕੇ ਹੱਕ 'ਚ ਤੁਸੀਂ ਦੱਸੋ, ਹੱਕ ਦੇ ਖਿਲਾਫ ਦੇ?
ਉਹ ਸਾਨੂੰ ਗੱਲ ਤੇ ਕਰ ਲੈਣ ਦਿਓ ਆਪਣੀ।
ਉਹ ਗੱਲ ਗੱਲ ਤੁਸੀਂ ਗਲਤ ਕਰ ਰਹੇ ਹੋ।
ਤੁਸੀਂ ਹੁਣ ਮੈਂ ਇਹਨੂੰ ਪੁੱਛ ਕੇ ਕਰਨਾ ਹੀ ਹੈ, ਮੈਂ ਇਹਨਾਂ ਨੂੰ ਪੁੱਛ ਕੇ ਕਰਨੀ ਹੈ,
ਤੁਸੀਂ ਪਹਿਲਾਂ ਆਪਣਾ ਪੋਜੀਸ਼ਨ ਕਲੀਅਰ ਕਰੋ। ਤੁਸੀਂ ਆਪਣੀ ਪੋਜੀਸ਼ਨ,
ਧਾਲੀਵਾਲ ਸਾਹਿਬ ਇੱਧਰ
ਮੈਂ ਤੁਹਾਨੂੰ ਪੁੱਛ ਕੇ
ਸਪੀਕਰ ਸਾਹਿਬ,
ਚੇਅਰ ਨੂੰ ਐਡਰੈਸ ਕਰੋ।
ਸਰ। ਦੂਜੀ
ਇਹ ਇਹਨਾਂ ਕੋ ਪੋਜੀਸ਼ਨ ਕਲੀਅਰ ਕਰਾਓ।
ਇੱਕ ਮਿੰਟ, ਨਹੀਂ ਗੱਲ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਸਰ ਕੀ ਇਹਨਾਂ ਕੋ ਪੁੱਛਣਾ ਐ ਤਾਂ ਫਿਰ ਕਿਸੇ ਨੇ ਕੋਈ
ਇੱਕ ਮਿੰਟ। ਹਾਂ ਧਾਲੀਵਾਲ ਸਾਹਿਬ ਦੱਸੋ। ਬੈਠੋ, ਬੈਠੋ ਜੀ।
ਇੱਕ ਬੇਨਤੀ, ਮੈਨੂੰ let me, I am on my feet, he is nobody to interrupt me, sir.
ਬਾਜਵਾ ਜੀ, ਜੀ
I am the leader of the opposition.
ਜੀ ਜੀ, please Please please.
Number one sir, ਮੈਨੂੰ ਦੱਸੋ, ਰਾਜਜੀਤ ਸਿੰਘ ਦਾ ਉਹਦਾ ਘਰ ਨਹੀਂ ਲੱਭਾ ਪੰਜਾਬ ਪੁਲਿਸ ਨੂੰ? ਜਿਹੜਾ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਉਣ ਵਾਲਾ ਤੁਹਾਡਾ ਡੀਐਸਪੀ ਹੈ ਗੁਰਸ਼ੇਰ ਸਿੰਘ, ਉਹਦੀਆਂ ਕੋਠੀਆਂ ਨੇ, ਉਹਦੇ ਪੰਪ ਨੇ, ਕੀ ਗੱਲ ਉਹਨਾਂ ਦੇ ਘਰ ਤੇ ਪੰਪ ਨਹੀਂ ਲੱਭੇ ਢਾਣ ਵਾਸਤੇ? ਤੁਹਾਨੂੰ ਆ ਹੀ ਰਹਿ ਗਏ ਜਿਨ੍ਹਾਂ ਦਾ ਕੋਈ ਨਾਮੋ ਨਿਸ਼ਾਨ ਹੈ ਨਹੀਂ ਉਹਨਾਂ ਦਾ। ਇਹ it is all cosmetic, it is all cosmetic exercise.
Dhaliwal Sahib, Kuldeep Dhaliwal ji,
ਇਹ ਨਿਰਾ ਕਾਸਮੈਟਿਕ ਐਕਸਰਸਾਈਜ਼ ਹੈ ਸੋ ਇਹ
ਬਾਕੀ ਆ ਬਾਜਵਾ ਸਾਹਿਬ, ਸਰਕਾਰ ਚ ਦੋ ਸਾਲ ਬਾਕੀ ਆ, ਕਿਉਂ ਘਬਰਾਉਂਦੇ ਹੋ? ਸਭ ਦੇ ਖਿਲਾਫ ਕਾਰਵਾਈ ਹੋਊਗੀ, ਸਭ ਦੇ ਖਿਲਾਫ ਕਾਰਵਾਈ ਹੋਊਗੀ, ਕਰਾਂਗੇ, ਸਭ ਦੇ ਖਿਲਾਫ ਕਾਰਵਾਈ ਕਰਾਂਗੇ ਸਾਡੀ, ਸਭ ਦੇ ਖਿਲਾਫ ਕਾਰਵਾਈ ਕਰਾਂਗੇ।
ਉਹ ਸਾਨੂੰ ਘਬਰਾਹਟ ਕਿਹੜੀ ਗੱਲ ਦੀ ਯਾਰ? ਬਹਿ ਜਾ, ਬਹਿ ਜਾ, ਉਹ ਉਹ ਬਹਿ ਜਾ ਫਿਰ, ਬਹਿ ਜਾ, ਬਹਿ ਜਾ, ਬਹਿ। ਉਹ ਇੱਕ ਮਿੰਟ ਸਰ, ਉਹ ਇੱਕ ਇੱਕ ਮਿੰਟ, ਬਹਿ ਬਹਿ ਜਾ, ਬਹਿ
ਹਾਂ,
ਚੇਅਰ ਨੂੰ ਐਡਰੈਸ ਕੀਤਾ ਜਾਵੇ ਜੀ।
ਜਾ। ਮੈਨੂੰ ਇਹ ਡਰ ਹੈ, ਮੈਨੂੰ ਇਹ ਡਰ ਹੈ ਕਿਸੇ ਹੋਰ ਤੇ ਕਾਰਵਾਈ ਹੋਏ ਨਾ ਹੋਏ, ਇਹਨੂੰ ਨਾ ਕਿਤੇ ਡ੍ਰੌਪ ਕਰ ਦੇਣ।
ਜੀ ਬਾਜਵਾ ਜੀ,
ਮੈਨੂੰ ਇਹ ਡਰ ਹੈ ਜਿਸ ਤਰ੍ਹਾਂ ਲੱਗੇ ਨੇ ਡ੍ਰੌਪ ਕਰਨ, ਕਿਤੇ ਇਹਨੂੰ ਨਾ ਵਿਚਾਰੇ ਨੂੰ ਸੋਟੇ ਦੇਣ, ਹੋਰ ਤੇ ਕਾਰਵਾਈ ਕਿਸੇ ਤੇ ਹੋਣੀ ਕੋਈ।
ਚੇਅਰ ਨੂੰ ਚੇਅਰ ਨੂੰ ਐਡਰੈਸ ਕੀਤਾ ਜਾਵੇ। ਬਾਜਵਾ ਸਾਹਿਬ, ਚੇਅਰ ਨੂੰ ਐਡਰੈਸ।
ਹਾਂਜੀ ਚਲੋ ਮੈਂ ਤੁਹਾਡੇ ਵੱਲ ਹੋ ਜਾਂਦਾ।
ਜੀ ਜੀ, ਇੱਧਰ ਆਓ ਜੀ।
ਹੁਣ EMPLOYEES ਦੀ ਗੱਲ ਕਰੀਏ, ਇੰਨੀ ਝੂਠੀ ਸਰਕਾਰ ਵੀ ਹੋ ਸਕਦੀ ਸਰ? ਵੋਟਾਂ ਲੈਣ ਵਾਸਤੇ ਗੁਜਰਾਤ ਦੇ ਵਿੱਚ ਤੇ ਵੋਟਾਂ ਲੈਣ ਵਾਸਤੇ ਹਿਮਾਚਲ 'ਚ, on the eve of elections ਤੁਸੀਂ ਆਪਣੇ EMPLOYEES ਨੂੰ ਓਲਡ ਪੈਨਸ਼ਨ ਸਕੀਮ ਦੀ ਨੋਟੀਫਿਕੇਸ਼ਨ ਕਰੋ। ਨੋਟੀਫਿਕੇਸ਼ਨ ਹੋਈ ਨੂੰ ਡੇਢ ਸਾਲ ਹੋ ਗਿਆ। ਅਸੀਂ ਹਰਿਆਣੇ ਵਿੱਚ, ਅਸੀਂ ਹਿਮਾਚਲ 'ਚ ਇੰਪਲੀਮੈਂਟ ਕਰਤੀ, ਅਸੀਂ ਰਾਜਸਥਾਨ 'ਚ ਇੰਪਲੀਮੈਂਟ ਕਰਤੀ, ਅਸੀਂ ਛੱਤੀਸਗੜ੍ਹ 'ਚ ਕਰਤੀ। ਉਹ ਦੇਣ ਲੈਣ ਨੂੰ ਕੁਝ ਵੀ ਨਹੀਂ।
ਵੋਟਾਂ ਲੈਣ ਨੂੰ ਓਲਡ ਪੈਨਸ਼ਨ ਸਕੀਮ ਦੀ ਨੋਟੀਫਿਕੇਸ਼ਨ ਕਰਨ ਤੋਂ ਬਾਅਦ nothing has come out of it. ਵੇਤਨ ਅਜੇ ਬਾਰਾਂ ਪਰਸੈਂਟ ਦੇਣ ਵਾਲੇ ਪਤਾ ਨਹੀਂ ਕਿੱਦਾਂ ਦੇਣੇ ਨੇ, ਉਹਦੀ ਇੰਤਜ਼ਾਰ ਕਰ ਲੈਂਦੇ। ਮੈਂ ਫਿਰ ਅਗਲੀ ਗੱਲ ਕਹਿਣਾ ਚਾਹੁੰਦਾ ਸੀ, ਇਹਨਾਂ ਦੇ ਕਨਵੀਨਰ ਸਾਹਿਬ ਨੇ ਇਹ ਗੱਲ ਕਹੀ ਜਦੋਂ ਪੁੱਛਿਆ ਕਿਸੇ ਨੇ ਕਿ ਕੇਜਰੀਵਾਲ ਸਾਹਿਬ, ਕਰਜ਼ਾ ਬੜਾ ਹੈ ਪੰਜਾਬ ਦੇ ਸਿਰ ਤੇ, ਸਰਕਾਰ ਤੁਸੀਂ ਕਹਿੰਦੇ ਹੋ ਤਬਦੀਲ ਕਰਕੇ ਲੈ ਕੇ ਆਣੀ ਹੈ, ਸਰਕਾਰ ਚਲਾਓਗੇ ਕਿਸ ਤਰ੍ਹਾਂ? ਉਹ ਕਹਿਣ ਲੱਗਾ, ਮੈਂ ਇੰਡੀਅਨ ਰੈਵਨਿਊ ਸਰਵਿਸਿਜ਼ ਦਾ ਅਫਸਰ ਰਿਹਾ, ਪੈਸਿਆਂ ਦਾ ਕਿੱਥੋਂ ਕੱਢ ਕੇ ਲਿਆਣੇ ਨੇ, ਰੈਵਨਿਊ ਕਲੈਕਸ਼ਨ ਤੇ ਮੇਰਾ ਮੇਨ ਫੋਰਟੇ ਹੈ, ਇਹ ਮੇਰਾ ਕੰਮ ਹੈ। ਉਹਨਾਂ ਪੁੱਛਿਆ ਦੱਸੋ, ਕਹਿਣ ਲੱਗੇ ਜੀ ਪੰਜਾਬ ਦਾ ਅੱਜ ਤੋਂ ਤਿੰਨ ਸਾਲ ਪਹਿਲੇ ਬਜਟ ਸੀ ਇੱਕ ਲੱਖ ਸੱਤਰ ਹਜ਼ਾਰ ਕਰੋੜ। ਉਹਨੇ ਕਿਹਾ ਇਹਦੇ ਵਿੱਚ ਚੋਰੀ ਬੜੀ ਹੁੰਦੀ ਹੈ, ਮੈਂ ਚਾਲੀ ਪਰਸੈਂਟ ਚੋਰੀ ਛੱਡ ਲਓ, ਵੀਹ ਪਰਸੈਂਟ ਇਹਦੀ ਲੀਕੇਜ ਘਟਾ ਦਾਂਗਾ। ਮੈਂ ਇਸ ਬਜਟ ਦੇ ਵਿੱਚੋਂ ਘੱਟ ਤੋਂ ਘੱਟ ਚੌਂਤੀ ਹਜ਼ਾਰ।